ਗੇਜ ਵੀ ਇੱਥੇ ਹੀ
ਆ ਬਈ, ਹੁਣ ਵੇਖੋ ਜਿਨ੍ਹਾਂ ਨੇ ਲਾਉਣੀਆਂ
ਕਿੰਨਾ ਨਹੀਂ ਆ, ਸੈਂਸਰ ਲੱਗੇ ਤੇ ਜਿਹੜਾ ਅੰਦਰ ਆਪਣਾ ਮੀਟਰ ਤੇ ਦੱਸਦਾ ਹੁੰਦਾ ਵੀ ਕਿੰਨਾ ਤੇਲ ਆ ਗੱਡੀ 'ਚ, ਕਿੰਨਾ ਨਹੀਂ। ਤੇ ਨਾਲੇ ਇਹਨੇ ਤੇਲ ਸਪੀਡ ਨਾਲ ਅੱਗੇ, ਜਿਵੇਂ ਫੀਡ ਪੰਪ ਵਾਲਾ ਕੰਮ ਹੋ ਗਿਆ ਟਰੈਕਟਰਾਂ ਦੇ। ਤੇ ਆਹ ਆਇਲ ਪੰਪ ਕਿਹੜੀ ਗੱਡੀ ਦਾ ਯਾਰ? ਆਹ ਜਿਹੜਾ ਦਿਖਾਈਂ ਮਾੜਾ ਜਿਹਾ। ਆਹ ਜਿਹੜਾ ਇਹ ਅਰਜਨ ਵਰਗਾ ਨਾ, ਜਿਵੇਂ ਅਰਜਨ ਦੇ ਆਉਂਦਾ ਹੈ। ਇਹ ਜ਼ਾਈਲੋ ਦਾ, ਜ਼ਾਈਲੋ ਦਾ। ਇਹਦੇ 'ਚ ਵੀ ਆ ਪਲਾਸਟਿਕ ਦੀ। ਆਹ ਲਓ ਜੀ, ਆਇਲ ਪੰਪ ਮਹਿੰਦਰਾ ਜ਼ਾਈਲੋ, ਜਿਵੇਂ ਟਰੈਕਟਰ ਦਾ ਪੰਪ ਹੁੰਦਾ, ਉਸ ਤਰ੍ਹਾਂ ਹੀ ਇਹ ਵੀ ਪੰਪ ਆ। ਤੇ ਬਾਕੀ ਹੁਣ ਗਰਮੀਆਂ 'ਚ ਕੀ ਜ਼ਿਆਦਾ ਚੀਜ਼ ਵਿਕਦੀ ਵੀਰ? ਅੰਦਰਲਾ ਸਿਸਟਮ ਆ ਸਾਰਾ। ਜਿਹੜੇ ਵੀ ਪੁਰਾਣੀਆਂ ਗੱਡੀਆਂ ਜਿਨ੍ਹਾਂ ਕੋਲ ਭਰਾਵਾਂ ਕੋਲ, ਕਿਉਂ ਅੱਜ ਕੱਲ੍ਹ ਕੋਈ ਨਾ ਕੋਈ ਪਾਰਟਸ ਜ਼ਰੂਰਤ ਪੈਂਦੀ ਰਹਿੰਦੀ ਆ, ਸਾਰਾ ਇੰਜਣ ਉਂਜਣ, ਗੇਅਰ, ਇਹਨਾਂ ਭਰਾਵਾਂ ਨੂੰ ਸਮਾਨ ਸ਼ੌਕਰ ਸ਼ੂਕਰ ਪੁਰਾਣੇ ਚਾਹੀਦੇ ਆ। ਇੱਥੇ ਪਟਿਆਲਾ ਟਰੈਕਟਰ ਮੰਡੀ ਆ ਆਪਣੇ ਨਾਲ ਹੀ, ਇੱਥੇ ਗੱਡੀਆਂ ਦਾ ਕੰਮ ਵੀ ਬਹੁਤ ਆ। ਕੋਈ ਵੀ ਸਮਾਨ ਤੁਹਾਨੂੰ ਸਕੋਰਪੀਓ ਪੁਰਾਣਾ ਮਾਡਲ, ਇੰਡੀਕਾ ਉਂਡੀਕਾ, ਪੁਰਾਣਾ ਮਾਡਲ ਗੱਡੀਆਂ ਦਾ ਮਿਲ ਜਾਂਦਾ ਤਕਰੀਬਨ। ਛੋਟਾ ਛੋਟਾ ਸਮਾਨ, ਜਿਵੇਂ ਕੋਈ ਕਿਸੇ ਦਾ ਕੋਈ ਲੌਕ ਟੁੱਟ ਗਿਆ ਟਵੈਰਾ ਦਾ। ਟਵੈਰਾ ਅੱਜ ਕੱਲ੍ਹ ਸਕੂਲਿੰਗ ਗੱਡੀਆਂ ਬਹੁਤ ਆ, ਬੱਚੇ ਬੁੱਚੇ ਢੋਂਦੀਆਂ, ਜਿਵੇਂ ਛੋਟਾ ਛੋਟਾ ਸਮਾਨ, ਕੋਈ ਬਲੋਅਰ ਆ, ਕੋਈ ਏਸੀ ਬਲੋਅਰ ਆ, ਕੋਈ ਕੁਛ ਆ, ਕੋਈ ਪਲਾਸਟਿਕ ਦਾ, ਐਗਜ਼ੈਲੋ ਦਾ ਮਿਲ ਜਾਂਦਾ। ਐਗਜ਼ੈਲੋ ਦਾ ਸਮਾਨ ਆ, ਜਿਵੇਂ ਆਹ ਸਟੀਅਰਿੰਗ ਦੀ ਕੋਈ ਦਿੱਕਤ ਆ ਗਈ, ਕੋਈ ਇੰਜਣ ਦੀ ਦਿੱਕਤ, ਜਿਵੇਂ ਟਰੈਕਟਰਾਂ ਦਾ ਸਮਾਨ ਆ ਉਵੇਂ ਹੀ, ਜਿਵੇਂ ਆਹ ਆਪਣੀਆਂ ਏਸੀ ਕੰਸੀਡਾਂ ਤੇ ਆਪਣਾ ਆਹ ਸ਼ੌਕਰ ਹੋ ਗਏ, ਹੋਰ ਛੋਟਾ ਛੋਟਾ ਸਮਾਨ ਜੋ ਵੀ ਤੁਹਾਨੂੰ ਚਾਹੀਦਾ ਹੋਵੇ ਗੱਡੀਆਂ ਦਾ, ਇੱਥੇ ਪਟਿਆਲਾ ਟਰੈਕਟਰ ਮੰਡੀ। ਜਿਵੇਂ ਆਹ ਵਾਈਪਰ ਵਾਲੀਆਂ ਬਹੁਤ ਖਰਾਬ ਹੁੰਦੀਆਂ ਆਪਣੀਆਂ ਟੈਂਕੀਆਂ, ਤੇ ਬਾਕੀ ਆਹ ਲੋਗੋ ਵਗੈਰਾ, ਅੱਗੇ ਗਰਿੱਲਾਂ, ਕੋਈ ਵੀ ਚੀਜ਼ ਛੋਟੀ ਛੋਟੀ ਤੁਹਾਨੂੰ ਚਾਹੀਦੀ ਹੋਵੇ, ਹੈੱਡ ਖਰਾਬ ਹੋ ਜਾਂਦਾ, ਮੀਟਰ ਹੋ ਗਏ, ਕੋਈ ਵੀ ਏਸੀ ਕੰਪਰੈਸ਼ਰ ਹੋ ਗਿਆ, ਪੁਰਾਣੇ ਮਾਡਲ ਗੱਡੀਆਂ ਦੇ ਕਲੱਚ ਕਲੁੱਚ ਹੋ ਗਏ। ਅੱਜ ਕੱਲ੍ਹ ਮਹਿੰਗਾ ਸਮਾਨ ਆ ਤੇ ਪੁਰਾਣਾ ਇੱਥੋਂ ਪਟਿਆਲੇ ਹੁਣ ਟਰੈਕਟਰ ਮੰਡੀ 'ਚ ਆਪਣੀਆਂ ਦੁਕਾਨਾਂ ਹੈਗੀਆਂ। ਆਪਣਾ ਦੋਸਤ ਹੀ ਹੈ ਮੁੰਡਾ, ਇਹਦੇ ਕੋਲ, ਭਰਾ ਕੋਲ ਦੇਖ ਲਿਆ ਕਰੋ, ਬਹੁਤ ਮਿਹਨਤੀ ਹੈ ਭਰਾ। ਤੇ ਸਮਾਨ ਸਮੂਨ ਕੋਈ ਵੀ ਤੁਹਾਨੂੰ, ਵਾਈਪਰਾਂ ਹੋ ਗਈਆਂ ਜਿਵੇਂ, ਆਹ ਦੇਖੋ ਮਸ਼ੀਨਾਂ ਹੋ ਗਈਆਂ ਆਪਣੀਆਂ ਜਿਹੜੀਆਂ ਵਿੰਡੋ ਮਸ਼ੀਨ ਹੋ ਗਈ, ਮੋਟਰਾਂ ਹੋ ਗਈਆਂ, ਆਹ ਸਰਵੇ ਹੋ ਗਏ, ਬ੍ਰੇਕ ਸਰਵੇ, ਇਹ ਸਾਰੀਆਂ ਗੱਡੀਆਂ ਦੇ ਮਿਲ ਜਾਂਦੇ ਆ, ਹਨਾ? ਕਿੰਨਾ ਨੰਬਰ ਦੁਕਾਨ ਆਪਣੀ? 140 ਨੰਬਰ ਦੁਕਾਨ ਤੇ ਤੁਸੀਂ ਆ ਜਾਇਆ ਕਰੋ। ਫੋਨ ਨੰਬਰ ਤੁਹਾਨੂੰ ਸਾਰੇ ਵੀਡੀਓ 'ਚ ਇਹੀ ਹੁੰਦਾ ਵੀ ਅਗਲਾ ਤੰਗ ਹੋ ਜਾਂਦਾ ਫੋਨ ਤੋਂ, ਇਸ ਕਰਕੇ ਹਰ ਬੰਦਾ ਫੋਨ ਤੋਂ ਗੁਰੇਜ਼ ਕਰਦਾ ਦੇਣ ਤੋਂ। 140 ਨੰਬਰ ਤੇ ਆ ਕੇ ਆਪਣਾ ਨਾਮ ਲੈ ਦਿਓ, ਤੁਹਾਨੂੰ ਬਹੁਤ ਰਿਆਇਤ ਰੇਟ ਤੇ ਸਮਾਨ ਮਿਲੂਗਾ। ਨਵਾਂ ਕੰਮ ਕਰਿਆ ਭਰਾ ਨੇ, ਸਾਰੀਆਂ ਚੀਜ਼ਾਂ ਛੋਟੀਆਂ ਛੋਟੀਆਂ ਦੇਖੋ, ਡੈਕ ਡੁੱਕ ਜੇ ਜਿੰਨੇ ਮਰਜ਼ੀ, ਬਹੁਤ ਸਸਤਾ ਸਮਾਨ ਆ। ਵਾਇਰਿੰਗ ਵੂਰਿੰਗ ਕਿਸੇ ਗੱਡੀ ਦੀ, ਪੁਰਾਣਾ ਮਾਡਲ ਗੱਡੀਆਂ ਬਹੁਤ ਆ, ਸਕੋਰਪੀਓ ਹੋ ਗਈਆਂ, ਟਵੈਰਾ ਹੋ ਗਈ, ਇੰਡੀਕਾ, ਇੰਡੀਗੋ, ਕੋਈ ਵੀ ਚੀਜ਼ ਜਿਵੇਂ ਆ, ਸਮਾਨ ਬਹੁਤ ਪਿਆ। ਤੇ ਕੇਮ ਸ਼ਾਫਟਾਂ, ਹੈੱਡ, ਏਸੀਆਂ ਦੇ ਅਗਲੇ ਆਹ ਤੁਹਾਡੇ ਰੇਡੀਏਟਰ, ਸਾਰਾ ਸਮਾਨ ਆਪਣਾ। ਉਹ ਕੀ ਚੀਜ਼ ਆ, ਆਹ ਬੜਾ ਖਰਾਬ ਹੁੰਦਾ ਹੁੰਦਾ ਹਨਾ, ਆਹ ਜਿਹੜਾ ਕੀ ਕਹਿੰਦੇ ਇਹਨੂੰ, ਆਹ ਡੀਜ਼ਲ ਕੰਡੈਂਸਰ ਆ। ਕਿਹੜੀ ਕਿਹੜੀ ਗੱਡੀ ਦਾ ਇਹ? ਸਾਰੇ ਇਹ ਖਰਾਬ ਹੁੰਦੇ ਆ ਨਾ ਉਹ ਡੀਜ਼ਲ, ਇਹ ਚੱਕਦੇ, ਡੀਜ਼ਲ 'ਚ ਵੀ ਹੁੰਦਾ, ਪੈਟਰੋਲ 'ਚ ਵੀ ਹੁੰਦਾ ਇਹ। ਇਹ ਤੇਲ ਚੱਕ ਕੇ ਅੱਗੇ ਭੇਜਦਾ ਨਾ। ਇਹ ਵਾਹਵਾ ਖਰਾਬ ਹੋ ਜਾਂਦਾ ਨਾ ਸਾਰੀਆਂ ਗੱਡੀਆਂ ਦਾ। ਜ਼ਿਆਦਾ ਕਿਹੜੀ ਗੱਡੀ ਦਿੱਕਤ ਆਉਂਦੀ ਹੈ?
ਅੱਛਾ, ਇਹ ਦਿੱਕਤ ਆ ਜੇ ਫਿਰ ਕੀ ਸਟਾਰਟ ਨਹੀਂ ਹੁੰਦੀ ਗੱਡੀ ਫਿਰ? ਅੱਛਾ, ਆਹ ਦੇਖ ਲਓ, ਆਹ ਦਿਖਾ ਦਾਂ ਤੁਹਾਨੂੰ ਲਾਗੇ ਹੋ ਕੇ। ਇਹ ਸਾਰੀਆਂ ਗੱਡੀਆਂ ਤਕਰੀਬਨ ਇਹ। ਇਹਦਾ ਕੰਮ ਕੀ ਹੁੰਦਾ? ਇਹ ਡੀਜ਼ਲ ਅੱਗੇ ਭੇਜਦਾ?
ਡੀਜ਼ਲ ਅੱਗੇ ਸਪਲਾਈ ਕਰਦਾ।
ਅੱਛਾ, ਡੀਜ਼ਲ ਅੱਗੇ, ਡੀਜ਼ਲ ਡੁੱਬਿਆ ਹੁੰਦਾ ਹੈ ਇਹ।
ਹਾਂ।
ਆ ਮੋਟਰ ਜਿਹੀ ਹੋਈ ਹੈ ਇਹਦੇ ਵਿੱਚ।
ਹਾਂ।
ਹਾਂ, ਦੇਖ ਲਓ, ਆ ਨਾਲੇ ਇਹਦੀ ਗੇਜ ਵੀ ਇੱਥੇ ਹੀ ਆ, ਦੱਸਦਾ ਇਹ ਤੇਲ ਵੀ ਕਿੰਨਾ ਕਿੰਨਾ ਨਹੀਂ ਆ। ਸੈਂਸਰ ਲੱਗੇ ਤੇ ਜਿਹੜਾ ਅੰਦਰ ਆਪਣਾ ਮੀਟਰ ਤੇ ਦੱਸਦਾ ਹੁੰਦਾ ਵੀ ਕਿੰਨਾ ਤੇਲ ਆ ਗੱਡੀ 'ਚ, ਕਿੰਨਾ ਨਹੀਂ। ਤੇ ਨਾਲੇ ਇਹਨੇ ਤੇਲ ਸਪੀਡ ਨਾਲ ਅੱਗੇ, ਜਿਵੇਂ ਫੀਡ ਪੰਪ ਵਾਲਾ ਕੰਮ ਹੋ ਗਿਆ ਟਰੈਕਟਰਾਂ ਦੇ। ਤੇ ਆ ਆਇਲ ਪੰਪ ਕਿਹੜੀ ਗੱਡੀ ਦਾ ਯਾਰ? ਆ ਜਿਹੜਾ ਦਿਖਾਈਂ ਮਾੜਾ ਜਿਹਾ। ਆ ਜਿਹੜਾ ਇਹ ਅਰਜਨ ਵਰਗਾ ਨਾ, ਜਿਵੇਂ ਅਰਜਨ ਦੇ ਆਉਂਦਾ ਹੈ। ਇਹ ਜ਼ਾਈਲੋ ਦਾ, ਜ਼ਾਈਲੋ ਦਾ। ਇਹਦੇ 'ਚ ਵੀ ਆ ਪਲਾਸਟਿਕ ਦੀ ਗਰਾਰੀ ਹੈ ਤਾਂ ਅਰਜਨ 'ਚ ਵੀ ਪਲਾਸਟਿਕ ਦੀ ਗਰਾਰੀ ਹੈ। ਪਿੱਛੇ ਮੈਂ ਵੀਡੀਓ ਪਾਈ ਸੀ ਤੇ ਉਹ ਬੜਾ ਦਿੱਕਤ ਹੈ ਹੈਂ। ਤੇ ਅਰਜਨ 'ਚ ਵੀ ਇਹਦੇ ਨਾਲ ਦੀ ਪਲਾਸਟਿਕ ਦੀ ਗਰਾਰੀ ਆਉਂਦੀ ਹੈ। ਬੜੀ ਦਿੱਕਤ ਆਉਂਦੀ ਹੈ ਕਈ ਵਾਰ ਜਦੋਂ ਨਹੀਂ ਮਿਲਦੀ। ਪਿੱਛੇ ਜ਼ਿਮੀਂਦਾਰ ਬੜਾ ਹੈਰਾਨ ਹੁੰਦਾ ਸੀਗਾ, ਉਹਨੂੰ ਪੁੱਛਿਆ ਗਰਾਰੀ ਆਹ ਕਾਟਰ ਖਾਂਚੇ ਸਲਿੱਪ ਹੋ ਗਈ ਸੀਗੀ ਤੇ ਜਦੋਂ ਕੋਈ ਚੀਜ਼ ਫਸ ਗਈ, ਉਹਨੇ ਘੱਟ ਜ਼ੋਰ ਲਾ ਦੇਣਾ ਤਾਂ ਕਾਟਰ ਖਾਂਚੇ 'ਚੋਂ ਗਰਾਰੀ ਵਿੱਚੋਂ ਘੁੰਮ ਗਈ ਸੀਗੀ। ਆਹ ਮਹਿੰਦਰਾ ਜ਼ਾਈਲੋ ਦਾ ਨਾ, ਇਹ ਵਿਕ ਜਾਂਦੇ ਇਹ ਵੀ? ਅੱਛਾ, ਇਹ ਵੀ ਟਰੈਕਟਰਾਂ ਵਾਂਗੂ ਆ ਨਾ ਫੀਡ ਪੰਪ ਗੱਡੀਆਂ ਦੇ ਵੀ।